ਚੋਰਾਂ ਠੱਗਾਂ ਦਾ ਬਿਗ ਬੌਸ, ਚੋਰਾਂ ਠੱਗਾਂ ਦਾ ਬਿਗ ਬੌਸ, ਚੋਰਾਂ ਠੱਗਾਂ ਦਾ ਬਿਗ ਬੌਸ, ਚੋਰਾਂ ਠੱਗਾਂ ਦਾ ਬਿਗ ਬੌਸ। ਵੀਰੋ, ਚੋਰਾਂ ਠੱਗਾਂ ਦਾ ਬਿਗ ਬੌਸ ਦਾ ਦੂਜਾ ਪਾਰਟ ਆ ਚੁੱਕਾ ਏ ਤੇ ਮੇਰੇ ਵਿੱਚ ਤੇ ਜਰਨੈਲ ਠੱਗ ਵਿੱਚ ਮੋਹਾਲੀ ਸਾਈਬਰ ਸੈੱਲ 'ਚ ਕੀ ਕੀ ਹੋਇਆ, ਪੰਜ ਘੰਟੇ ਪੂਰਾ ਬਿਗ ਬੌਸ ਹੋਇਆ, ਉਹੀ ਬਿਗ ਬੌਸ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਸੱਪ, ਤੇ ਇਹਨਾਂ ਚੋਰਾਂ ਠੱਗਾਂ ਦਾ pack up, pack up, pack up. ਹੁਣ ਨਹੀਂ ਚੱਲੂਗੀ ਇਹਨਾਂ ਦੀ ਗੱਪ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਜੁੱਟ, ਹੁਣ ਨਹੀਂ ਚੱਲੂਗੀ ਜਰਨੈਲ ਠੱਗ ਦੀ ਲੁੱਟ, ਹੁਣ ਨਹੀਂ ਚੱਲੂਗੀ ਜਰਨੈਲ ਠੱਗ ਦੇ ਉਹਦੇ ਗੈਂਗ ਦੀ ਲੁੱਟ। ਤੇ ਵੀਰੋ, ਦੱਸਦੇ ਆ ਉੱਥੇ ਕੀ ਕੀ ਹੋਇਆ, ਦੂਜਾ ਪਾਰਟ ਦੇਖੋ, ਸ਼ੇਅਰ ਕਰੋ, ਤਗੜੇ ਹੋਵੋ, ਮਰਦ ਬਣੋ, ਇਹਨਾਂ ਠੱਗਾਂ ਚੋਰਾਂ ਦੇ ਖਿਲਾਫ ਬੋਲਣ ਦੀ ਜੁਰਤ ਰੱਖੋ। ਅਸੀਂ ਭਗਤ ਸਿੰਘ ਦੀ ਨਸਲ ਵਿੱਚੋਂ ਆ, ਬੋਲਣ ਦੀ ਜੁਰਤ ਰੱਖੋ। ਜਿਨ੍ਹਾਂ ਜਿਨ੍ਹਾਂ ਨਾਲ ਇਹਨਾਂ ਠੱਗੀਆਂ ਕੀਤੀਆਂ, ਵੀਡੀਓ ਬਣਾ ਕੇ ਸਾਹਮਣੇ ਆਓ। ਕੱਲ੍ਹ ਨੂੰ ਮੇਰੇ ਤੇ ਪਰਚਾ ਹੋਊਗਾ, ਜ਼ਮਾਨਤ ਹੋਊਗੀ, ਫਿਰ ਕੇਸ ਲੜਿਆ ਜਾਊਗਾ, ਕੰਮ ਲੰਮਾ ਚੱਲਣਾ ਆ। ਬਿੱਗ ਬੌਸ ਸ਼ੁਰੂ ਹੋਣਾ ਚੱਜ ਨਾਲ ਤੇ ਚੋਰ ਠੱਗ ਆਊਟ ਕਰਕੇ ਛੱਡਣੇ ਆ ਮੈਂ ਤੇ ਮੇਰੇ ਨਾਲ ਜਿਹੜੇ ਸੱਚੇ ਵੀਰ ਮੈਨੂੰ ਸਪੋਰਟ ਕਰ ਰਹੇ ਆ ਪਿੱਛੇ, ਉਹਨਾਂ ਦੀ ਵਜ੍ਹਾ ਨਾਲ ਇਹ ਚੋਰ ਠੱਗ ਆਊਟ ਕਰਨੇ ਪੈਣੇ ਆ। ਹਾਂ ਤੇ ਵੀਰੋ, ਕੀ ਹੋਇਆ? ਮੈਂ ਇਹਨੂੰ ਕਿਹਾ ਜਰਨੈਲ ਠੱਗ ਨੂੰ, ਮੈਂ ਕਿਹਾ ਵੀ ਤੁਸੀਂ ਜਗਰਾਜ ਸਿੰਘ ਤੂਫਾਨ ਦੀ ਫਿਲਮ ਬਣਾਈ ਤੇ ਉਹਦੀ ਮਾਂ ਨੂੰ ਪੈਸੇ ਨਹੀਂ ਦਿੱਤੇ। ਜਰਨੈਲ ਠੱਗ ਪਤਾ ਕੀ ਕਹਿੰਦਾ? ਪੈਸੇ ਕਿੱਦਾਂ ਦਿੰਦੇ, ਉਹਦੀ ਤਾਂ ਮਾਂ ਮਰ ਗਈ ਸੀ। ਅੱਛਾ, ਮੈਂ ਕਿਹਾ ਠੀਕ ਆ, ਚਲੋ ਚੰਗਾ ਜਵਾਬ ਦੇ ਦਿੱਤਾ ਤੂੰ। ਤੇ ਉਹਦਾ ਬਾਕੀ ਪਰਿਵਾਰ ਤੇ ਹੈਗਾ ਸੀ। ਅੱਛਾ, ਉਹਦੀ ਮਾਂ ਮਰ ਗਈ ਸੀ, ਪਤਾ ਨਹੀਂ ਮਾਂ ਉਹਦੀ ਮਰੀ ਕਿ ਨਹੀਂ ਮਰੀ, ਇਹਨੇ ਬਹਾਨਾ ਮਾਰਿਆ। ਮਾਂ ਮਰ ਗਈ ਤੇ ਬਾਕੀ ਪਰਿਵਾਰ ਨੂੰ ਪੈਸੇ ਕਿਉਂ ਨਹੀਂ ਦਿੱਤੇ? ਇਹਦਾ ਮਤਲਬ ਪੈਸੇ ਤੂੰ ਖਾ ਗਿਆ। ਅੱਛਾ, ਇਹਦਾ ਮਤਲਬ ਇਹ ਸੀ ਵੀ ਜੇ ਮਾਂ ਮਰ ਗਈ ਆ ਤੇ ਪੈਸੇ ਤੂੰ ਖਾ ਜਾਵੇਂ। ਐਡਾ ਝੂਠ ਬੋਲਦਾ, ਐਡਾ ਝੂਠ ਬੋਲਦਾ, ਪਰ ਝੂਠ ਬੋਲੀ ਗਿਆ। ਮੂੰਹ ਉਹਦਾ ਉਤਰਿਆ ਹੋਇਆ ਸੀ ਵੀ ਇਹ ਹੋਇਆ ਕੀ। ਮੇਰੇ ਅੱਗੇ ਤੇ ਕੋਈ ਬੋਲਦਾ ਨਹੀਂ, ਮੈਂ ਤੇ ਚੁੱਪ ਕਰਾ ਦਿੰਦਾ ਹਾਂ ਇਦਾਂ ਹੀ। ਇਹ ਹੋਇਆ ਕੀ ਯਾਰ, ਇਹ ਕਿੱਥੋਂ ਆ ਗਿਆ ਹੈਂ? ਫਿਰ ਦੂਜੀ ਗੱਲ ਕੀ ਹੋਈ, ਉਹ ਜਿਹੜੀ ਕੁੜੀ ਆ ਹਰਮਨ ਕੌਰ, ਕੀ ਨਾਂ ਉਹਦਾ ਭੁੱਲ ਗਿਆ, ਜੱਟੀ ਵਾਲੀ ਕੁੜੀ ਜਿਹੜੀ ਹਰਜੀਤ ਹਰਮਨ ਦੇ ਗਾਣੇ ਚ ਆਈ ਸੀ, ਨਾਂ ਭੁੱਲ ਗਿਆ ਮੈਂ ਉਹਦਾ। ਉਹ ਫੋਨ ਲਾਈ ਜਾਂਦੀ ਵਾਰ-ਵਾਰ ਉੱਥੇ ਕਾਨੂੰਨ ਦੇ ਰਖਵਾਲਿਆਂ ਨੂੰ, ਨਹੀਂ ਨਹੀਂ ਇਹ ਬੰਦਾ ਸ਼ਰੀਫ ਆ, ਇਹਨੇ ਕੁਛ ਨਹੀਂ ਕੀਤਾ, ਇਹ ਬੰਦਾ ਸ਼ਰੀਫ ਆ, ਇਹਨੇ ਨਹੀਂ ਮੈਨੂੰ ਲੁੱਟਿਆ। ਅੱਛਾ ਹੁਣ ਦੱਸੋ ਵੀ ਲੜਕੀ ਪੰਜ ਕਰੋੜ ਲੈ ਕੇ ਆਈ ਆ, ਇਹਨੂੰ ਮਿਲ ਗਈ, ਇਹ ਕਹਿੰਦਾ ਫਿਲਮ ਬਣਾਉਨੇ ਆ, ਫਿਲਮ ਬਣੀ ਨਹੀਂ, ਉਹਦਾ ਤਾਂ ਪੰਜ ਕਰੋੜ ਗਿਆ ਨਾ। ਉਹ ਪੰਜ ਕਰੋੜ ਗਿਆ ਕਿੱਥੇ? ਉਹ ਲਾਈਟਮੈਨ ਖਾ ਗਏ, ਉਹ ਸਪੋਰਟ ਬਾਏ ਖਾ ਗਿਆ, ਉਹ ਐਕਟਰ ਖਾ ਗਿਆ, ਕੌਣ ਖਾ ਗਿਆ? ਇਹ ਇਹੋ ਜੀ ਗੇਮ ਕਰਦੇ, ਉਹਨੂੰ ਵਿਚਾਰੀ ਨੂੰ ਪਤਾ ਨਹੀਂ ਇਹਨਾਂ ਗੇਮ ਕੀ ਕਰਨੀ ਹੁੰਦੀ ਆ। ਉੱਥੇ ਬੜਾ ਬਿੱਗ ਬੌਸ ਹੋਇਆ ਸਾਈਬਰ ਸੈੱਲ 'ਚ। ਗੇਮ ਕੀ ਕਰਨੀ ਹੁੰਦੀ ਆ ਵੀ ਪ੍ਰੋਡਿਊਸਰ ਕੋਲ ਪੈਸੇ ਲੈ ਕੇ ਸਭ ਨੂੰ ਪੈਸੇ ਵੰਡ ਦੇਣੇ ਨਾ, ਜਿਹਦਾ ਵੀਹ ਲੱਖ ਬਣਦਾ ਉਹਨੂੰ ਅੱਸੀ ਲੱਖ ਦੇਣਾ। ਸਾਰੇ ਬੰਦੇ ਇਹੋ ਜਿਹੇ ਰੱਖੇ ਹੋਏ ਆ, ਚੰਗੇ ਬੰਦੇ ਤੇ ਉਹੀ ਖਤਮ ਹੀ ਕਰ ਹੋ ਗਏ। ਸਾਰੇ ਠੱਗਾਂ ਚੋਰਾਂ ਦਾ ਗੈਂਗ ਆ। ਸਾਰਿਆਂ ਨੂੰ ਪੈਸੇ ਵੱਧ ਵੱਧ ਦੇ ਕੇ ਉਸ ਤੋਂ ਬਾਅਦ ਨਾ ਕੋਈ ਨਾ ਕੋਈ ਪੰਗਾ ਕਰਕੇ ਫਿਲਮ ਬੰਦ ਕਰਾ ਦੇਣੀ ਆ। ਜਦੋਂ ਇੱਕ ਵਾਰ ਫਿਲਮ ਬੰਦ ਕਰਾਤੀ, ਬਹੁਤ ਸਾਰੇ ਬੰਦੇ ਹੁੰਦੇ ਯਾਰ ਬਾਅਦ ਸ਼ੁਰੂ ਨਹੀਂ ਹੋ ਪਾਉਂਦੀ, ਡੇਟਾਂ ਨਹੀਂ ਮਿਲਦੀਆਂ, ਉਹ ਬਿਜੀ, ਉਹ ਬਿਜੀ, ਉਹ ਨਹੀਂ ਆ ਸਕਦਾ, ਉਹ ਨਹੀਂ ਆ ਸਕਦਾ। ਇਦਾਂ ਕਰਕੇ ਇਹਨੇ ਫਿਲਮ ਬੰਦ ਕਰਾਤੀ। ਫਿਲਮ ਬੰਦ ਕਰਾ ਦੇਣੀ ਆ, ਬਾਅਦ ਜਿੰਨਿਆਂ ਨੂੰ ਪੈਸੇ ਵੱਧ ਪਾਏ ਉਹ ਵਾਪਸ ਲੈ ਲੈਣੇ ਆ। ਪ੍ਰੋਡਿਊਸਰ ਨੇ ਸਮਝਣਾ ਯਾਰ ਲੁੱਟ ਪੈਸਾ ਮੇਰਾ ਵੇਸਟ ਹੋ ਗਿਆ, ਪਰ ਯਾਰ ਇਹ ਤਾਂ ਬੰਦਾ ਚੰਗਾ ਹੈ, ਇਹ ਤਾਂ ਬੰਦਾ ਚੰਗੀਆਂ ਗੱਲਾਂ ਕਰਦਾ। ਹੋਰ ਤੁਹਾਨੂੰ ਮੈਂ ਵੀ ਦੱਸਦਾ, ਜਰਨੈਲ ਠੱਗ ਦੀ ਇੱਕ ਵੱਡੀ ਕਾਰਸਤਾਨੀ, ਤੁਸੀਂ ਹਿੱਲ ਜਾਵੋਗੇ, ਹਿੱਲ ਜਾਵੋਗੇ, ਤੁਸੀਂ ਹਿੱਲ ਜਾਵੋਗੇ। ਵੀਰੋ, ਆਪਾਂ ਦਲਜੀਤ ਦੀ ਪੂਰੀ ਸਪੋਰਟ ਕਰ ਰਹੇ ਹਾਂ, ਕਿਉਂਕਿ ਏਡੀ ਵੱਡੀ ਫਿਲਮ ਬੰਦ ਹੋ ਜੂ, ਬੜੇ ਲੋਕਾਂ ਦੀ ਰੋਟੀ ਗੜਬੜ ਹੋ ਜਾਣੀ ਆ। ਜਿੱਥੇ ਸਪੋਰਟ ਉੱਥੇ ਸਪੋਰਟ ਕਰਨੀ ਪੈਣੀ ਆ, ਪਰ ਜਿੱਥੇ ਠੱਗ ਚੋਰ ਆ ਇਹਨਾਂ ਨੂੰ ਆਊਟ ਕਰਨਾ ਪੈਣਾ ਇੰਡਸਟਰੀ ਵਿੱਚੋਂ। ਇੱਕ ਪੁਰਾਣਾ ਡਾਇਰੈਕਟਰ ਹੋਇਆ ਜਰਨੈਲ ਸਿੰਘ, ਇਹ ਉਹਦਾ ਫਾਇਦਾ ਚੱਕਦਾ ਆ। ਹੁਣ ਲੋਕਾਂ ਨੂੰ ਕੀ ਕਹੇ, ਮੈਂ ਦੱਲਾ ਆ। ਪਾਕਿਸਤਾਨ ਗਿਆ, ਉੱਥੇ ਜੀ ਦੇ ਦੇ ਬੈਨਰ ਲੱਗੇ ਕਿ ਪੰਜਾਬ ਦਾ ਮਹਾਨ ਡਾਇਰੈਕਟਰ ਜਰਨੈਲ ਸਿੰਘ। ਮੈਂ ਸੋਚਾਂ ਇਹਨੇ ਕਿਹੜੀ ਫਿਲਮ ਡਾਇਰੈਕਟ ਕੀਤੀ ਆ। ਉਹ ਜਿਹੜਾ ਜਰਨੈਲ ਸਿੰਘ ਹੈ ਨਾ, ਕੋਈ ਪਹਿਲਾਂ ਡਾਇਰੈਕਟਰ ਹੋਇਆ, ਇਹ ਉਹਦਾ ਨਾਂ ਵਰਤ ਕੇ ਦਿਖਾ ਕੇ ਲੋਕਾਂ ਨੂੰ ਤੇ ਮੈਂ ਡਾਇਰੈਕਟਰ ਆ, ਇਦਾਂ ਲੋਕਾਂ ਨੂੰ ਉੱਲੂ ਬਣਾਉਂਦਾ। ਉੱਥੇ ਪੋਡਕਾਸਟ ਚੱਲਣ, ਹਾਂਜੀ ਜੀ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਮਹਾਨ ਡਾਇਰੈਕਟਰ ਸਾਡੇ ਕੋਲ ਆ ਚੁੱਕੇ ਆ, ਤੇ ਫਿਰ ਉਹਨਾਂ ਨਾਲ ਗੱਲਬਾਤ ਹੋਊ। ਇਦਾਂ ਹੀ ਲੋਕਾਂ ਨੂੰ ਉੱਲੂ ਬਣਾਉਂਦਾ, ਇਦਾਂ ਹੀ ਬਣਾਉਂਦਾ ਲੋਕਾਂ ਨੂੰ ਉੱਲੂ। ਵੀਰੋ, ਖੜੇ ਹੋਣਾ ਪੈਣਾ ਆ। ਫਿਰ ਇਹ ਦੁਬਈ ਗਿਆ, ਉੱਥੇ ਵੀ ਇਹਨੇ ਉਹੀ ਜਰਨੈਲ ਸਿੰਘ ਦੀ ਪ੍ਰੋਫਾਈਲ ਦਿਖਾ ਕੇ ਮਹਾਨ ਡਾਇਰੈਕਟਰ ਬਣ ਗਿਆ। ਸ਼ੇਖਾਂ ਨੇ ਆਪਣੇ ਵਾਲਾਂ ਦੇ ਪੋਸਟ ਪਾਤੇ ਵੀ ਪੰਜਾਬ ਦਾ ਮਹਾਨ ਡਾਇਰੈਕਟਰ। ਇਹ ਲਟੇਰਾ ਉੱਥੇ ਸਿੱਧੂ ਨੇ ਨਾਂ ਬਣਾ ਬਣਾਇਆ ਦੁਬਈ ਵਿੱਚ, ਇਹ ਲਟੇਰਾ ਉੱਥੇ ਲੁੱਟੂਗਾ ਉਹਨਾਂ ਨੂੰ ਤੇ ਪੱਗ ਦੀ ਬੇਇੱਜ਼ਤੀ ਆਪਣੀ ਦੀ ਹੋਣੀ ਨਾ। ਸੋਚੋ, ਇਹਦਾ ਤਾਂ ਕੰਮ ਹੀ ਲਟੇਰੇ ਦਾ ਲੁੱਟਣਾ ਆ, ਠੱਗ ਦਾ ਠੱਗੀਆਂ ਮਾਰਨਾ। ਇਹ ਜਦੋਂ ਸ਼ੇਖਾਂ ਨਾਲ ਠੱਗੀਆਂ ਮਾਰੂਗਾ, ਪਹਿਲਾਂ ਤਾਂ ਇਹਨਾਂ ਨੂੰ ਉੱਲੂ ਬਣਾਇਆ ਵੀ ਮੈਂ ਡਾਇਰੈਕਟਰ ਆ, ਕਿਸੇ ਦੂਜੇ ਦੇ ਨਾਂ ਤੇ, ਜਿਹੜਾ ਡਾਇਰੈਕਟਰ ਪਹਿਲਾਂ ਹੁੰਦਾ ਸੀ। ਹੁਣ ਇਹ ਲੱਗਾ ਹੋਇਆ ਚਾਰ ਚਫੇਰੇ ਵੀ ਇਹ ਗੱਲ ਨੱਪੀ ਜਾਵੇ, ਇਹਦਾ ਮੂੰਹ ਬੰਦ ਕਰਾਇਆ ਜਾਵੇ, ਨਹੀਂ ਤੇ ਮੇਰੇ ਤੇ ਪੋਲ ਖੁੱਲ ਜਾਣੇ ਆ। ਉਹ ਜਿੰਨੇ ਮੈਂ ਪੋਡਕਾਸਟ ਦਿੱਤੇ ਉਹਨਾਂ ਨੂੰ ਸਾਰਿਆਂ ਨੂੰ ਪਾਏ ਪਏ ਦੇ ਕੇ ਨੇ ਚੁੱਪ ਕਰਾਤਾ। ਵੀਰੋ, ਇਹਦੀਆਂ ਠੱਗੀਆਂ ਦਾ ਇਤਿਹਾਸ ਬੜਾ ਤਗੜਾ ਆ। ਇਹਨੇ ਆਲਣਾ ਵਾਲੇ ਪ੍ਰੋਡਿਊਸਰ ਨੂੰ ਕਿਵੇਂ ਲੁੱਟਿਆ, ਉਹ ਕਹਾਣੀ ਮੈਂ ਤੁਹਾਨੂੰ ਫੇਰ ਦੱਸਾਂਗਾ, ਬੜੀ ਤਗੜੀ ਆ। ਅੱਛਾ, ਇਕਬਾਲ ਚਾਨਾ ਨੇ ਪਾਈ ਹੋਈ, ਮੈਂ ਉੱਥੇ ਵੀਡੀਓ ਦਿਖਾਇਆ ਵੀ ਆਹ ਦੇਖੋ, ਇਕਬਾਲ ਚਾਨਾ ਨੇ ਇਹਨੂੰ ਦੱਸਿਆ ਵੀ ਆ ਇਹ ਚੋਰ ਇੱਦਾਂ ਇੱਦਾਂ ਇਹਨਾਂ ਚੋਰੀ ਕੀਤੀ ਕਿਸੇ ਦੀ ਕਹਾਣੀ। ਇਹ ਉੱਥੇ ਕਹਿੰਦਾ ਇਕਬਾਲ ਚਾਨਾ ਤੇ ਹਿੱਲਿਆ ਹੋਇਆ ਬੰਦਾ, ਸਾਰੇ ਇੰਡਸਟਰੀ ਨੂੰ ਗਾਲਾਂ ਕੱਢਦੀ, ਉਹਦੀ ਕਿਹੜੀ ਗੱਲ ਆ ਦੱਸ। <laughs> ਮਤਲਬ ਇਹ ਠੱਗ ਸੱਚੇ ਆ। ਫਿਰ ਇੱਕ ਨਾ ਮੁੰਡਾ ਸੀਗਾ ਇਹਨਾਂ ਦਾ ਅਸਿਸਟੈਂਟ ਹੁੰਦਾ ਸੀ, ਉਹਨੇ ਫਿਲਮ ਬਣਾਈ ਜੁਗਾੜ ਨਾਲ। ਫਿਲਮ ਕੀ ਬਣਾਈ? ਜਿਹੜੇ ਝੂਠੇ ਮੁਕਾਬਲੇ ਨਹੀਂ ਹੁੰਦੇ ਰਹੇ ਉਹਦੇ ਉੱਪਰ, ਕਿ ਇੱਕ ਥਾਣੇਦਾਰ ਆ, ਉਹਨੇ ਬਹੁਤ ਝੂਠੇ ਮੁਕਾਬਲੇ ਕੀਤੇ ਸੀ, ਪਰ ਹੁਣ ਬਜ਼ੁਰਗ ਹੋ ਗਿਆ ਤੇ ਉਹਨੂੰ ਸੁਪਨੇ ਆਉਣ ਲੱਗੇ ਵੀ ਮੈਂ ਆ, ਤੇ ਉਹ ਸਾਰਾ ਮੰਨ ਰਿਹਾ ਵਾ ਕਿ ਅਸੀਂ ਇੱਥੇ ਇੱਥੇ ਝੂਠੇ ਮੁਕਾਬਲੇ ਕੀਤੇ ਆ। ਇਹ ਪੰਜਾਬ ਦਾ ਕਾਲਾ ਦੌਰ, ਇਹਨਾਂ ਦੀ ਪਿਛਵਾੜੇ ਦਮ ਹੀ ਨਹੀਂ ਚਾਰਾਂ ਭੰਡਾਂ ਦੀ ਵੀ ਇਹੋ ਜਿਹੀ ਫਿਲਮ ਬਣਾ ਸਕਣ। ਉਹਨੇ ਮੁੰਡੇ ਨੇ ਫਿਲਮ ਬਣਾਈ। ਇਹ ਜਰਨੈਲ ਗੈਂਗ ਨੂੰ ਪਤਾ ਸੀ ਵੀ ਜੇ ਫਿਲਮ ਆ ਗਈ ਤੇ ਅਸੀਂ ਤੇ ਇਹ ਕਿੱਦਾਂ ਕਿਤੇ ਪਹੁੰਚ ਜਾਣਾ, ਇਹਨੇ ਤੇ ਸੂਰਮੇ ਵਾਲਾ ਕੰਮ ਕਰਤਾ, ਪੰਜਾਬੀਆਂ ਨੂੰ ਚੱਕੀ ਫਿਰਨਾ, ਸਾਡੀ ਤਾਂ ਵੈਲਿਊ ਨਹੀਂ ਰਹਿਣੀ। ਇਹਨੇ ਫਿਰ ਜਰਨੈਲ ਗੈਂਗ ਨੇ ਉਹਦੀ ਫਿਲਮ ਐਡੀਟਰ ਕੋਲੋਂ ਪੈਸੇ ਪੂਸੇ ਦੇ ਕੇ ਜੁਗਾੜ ਕਰਕੇ ਕਟਵਾਈ। ਉਹ ਵਿਚਾਰਾ ਮਹੀਨਾ ਦਾਰੂ ਪੀਂਦਾ ਰਿਹਾ, ਹਿੱਲਿਆ ਰਿਹਾ, ਉਹਨੂੰ ਪਤਾ ਨਹੀਂ ਵੀ ਡਾਟਾ ਰਿਕਵਰ ਵੀ ਹੋ ਜਾਂਦਾ ਆ। ਉਦੋਂ ਐਡੀਟਰ ਨੇ ਸਿੱਧਾ ਕਹਿੰਦਾ, ਯਾਰ ਮੇਰੇ ਕੋਲ ਗਲਤੀ ਨਾਲ ਫਿਲਮ ਕੱਟੀ ਗਈ, ਮੇਰੇ ਕੋਲ ਡਾਟਾ ਕੱਟਿਆ ਗਿਆ। ਉਹ ਵਿਚਾਰਾ ਮਹੀਨਾ, ਉਹਨੂੰ ਬਾਅਦ ਚ ਪਤਾ ਲੱਗਾ ਵੀ ਇਹ ਗੇਮ ਸਾਰੀ ਇਹਨਾਂ ਜਰਨੈਲ ਠੱਗ ਦੇ ਗੈਂਗ ਨੇ ਕੀਤੀ ਆ। ਸਾਈਬਰ ਸੈੱਲ 'ਚ ਪੰਜ ਘੰਟੇ ਡਰਾਮਾ ਚੱਲਿਆ, ਬੜੀਆਂ ਗੱਲਾਂ। ਇਹ ਦੋ ਪਾਰਟ ਆ, ਤੀਜਾ ਪਾਰਟ ਵੀ ਛੇਤੀ ਆਊਗਾ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਮਰਦ ਬਣੋ ਯਾਰ, ਮਰਦ ਬਣੋ। ਭੈਣ ਜੋ ਭਗਤ ਸਿੰਘ ਦੀ ਕੌਮ ਆ ਯਾਰ, ਇੱਕ ਜਰਨੈਲ ਵਰਗੇ ਠੱਗ ਦੇ ਖਿਲਾਫ ਅਸੀਂ ਬੋਲ ਨਹੀਂ ਸਕਦੇ ਤੇ ਹੋਰ ਅਸੀਂ ਕੀ ਕਰਨਾ ਯਾਰ। ਸਾਰਾ ਇੰਡਸਟਰੀ ਜਾਣਦੀ ਏ ਠੱਗ ਆ, ਪਰ ਇਹ ਮਹਾਨ ਬਣਿਆ ਬੈਠਾ ਗੱਲਾਂ ਕਰ ਕਰ ਲੋਕਾਂ ਨੂੰ ਉੱਲੂ ਬਣਾ ਬਣਾ, ਤੇ ਤੁਸੀਂ ਯਾਰ ਪੂਛਾਂ ਚੱਡਿਆਂ 'ਚ ਲੈ ਕੇ ਬੈਠੇ, ਹੱਦ ਹੋ ਗਈ। ਕੋ ਸੂਰਮੇ ਬੰਦੇ ਹੈਗੇ ਜਿਹੜੇ ਖੜੇ ਹੋਏ ਮੇਰੇ ਪਿੱਛੇ। ਹੁਣ ਕੱਲ੍ਹ ਨੂੰ ਮੇਰੇ ਤੇ ਪਰਚਾ ਹੋਊਗਾ, ਫਿਰ ਮੈਨੂੰ ਹਵਾਲਾਤ ਜਾਊਂ, ਫਿਰ ਜ਼ਮਾਨਤ ਹੋਊ, ਫਿਰ ਕੇਸ ਲੜਿਆ ਜਾਊ, ਉਦੋਂ ਹੌਲੀ ਹੌਲੀ ਖਿਲਾਰਾ ਪੈਣਾ ਆ, ਉਦੋਂ ਫਿਰ ਲੋਕਾਂ ਨੇ ਆਟੋਮੈਟਿਕ ਪਿੱਛੇ ਖੜੇ ਹੋਣਾ ਆ। ਹੋਵੋ ਖੜੇ, ਬਣੋ ਸ਼ੇਰ। ਇਹ ਆ ਪਾਰਟ ਦੂਜਾ, ਤੀਜਾ ਪਾਰਟ ਵੀ ਛੇਤੀ ਆਊਗਾ। ਜੋ ਜੋ ਉੱਥੇ ਮੋਹਾਲੀ ਹੋਇਆ ਸਾਈਬਰ ਸੈੱਲ 'ਚ ਪੂਰਾ ਪੰਜ ਘੰਟੇ ਬਿੱਗ ਬੌਸ ਚੱਲਿਆ, ਸਾਰੀਆਂ ਗੱਲਾਂ ਤੁਹਾਨੂੰ ਮੈਂ ਹੁਣ ਦੱਸੀ ਜਾਣੀਆਂ ਵੀਰੋ, ਦੱਸੀ ਜਾਣੀਆਂ ਆ। ਹੈਂ, ਖਿੱਚ ਦੋ ਕੰਮ, ਖਿੱਚ ਦੋ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਰੱਬ। ਤੇ ਇਹਨਾਂ ਸਾਰੇ ਠੱਗਾਂ ਦਾ ਹੁਣ ਮੁਕਾ ਦੇਣਾ ਜੱਬ, ਝੰਡੇ ਦੇਣੇ ਗੱਡ ਤੇ ਇਹਨਾਂ ਨੂੰ ਸੁੱਟਣਾ ਵਿੱਚ ਖੱਡ।
ਇਹ ਠੱਗ ਚੋਰ ਸਾਰੇ ਇੰਡਸਟਰੀ ਜਾਣ ਛੱਡ ਤੇ ਸਾਰੇ ਠੱਗ ਚੋਰ ਪੰਜਾਬੀ ਸਿਨੇਮਾ ਚੋਂ ਜਾਣ ਭੱਜ। ਲਵ you ਵੀਰੋ, ਲਵ you. Share ਕਰ ਦਿਓ। ਤੇ ਬੜਬੋਲਾ ਜੱਟ, ਬੜਬੋਲੇ ਜੱਟ ਵਰਗਾ ਸੂਰਮਾ ਬੰਦਾ ਨਹੀਂ ਵੀਰੋ। ਇਹ ਉਹਦੀ ਲੜਾਈ ਆ, ਮੈਂ ਉਹਦਾ ਸਹਿਯੋਗੀ ਆ। ਉਹਨੇ ਸੂਰਮੇ ਨੇ ਲੜਾਈ ਸ਼ੁਰੂ ਕੀਤੀ ਆ ਇਹ, ਤੇ ਇਹ ਲੜਾਈ ਆਪਾਂ ਜਿੱਤਣੀ ਆ, ਇਹਨਾਂ ਠੱਗਾਂ ਨੂੰ ਭਜਾਉਣਾ ਆ। ਧੰਨਵਾਦ, ਲਵ you ਵੀਰੋ, ਲਵ you.